ਅਸੀਂ ਜਾਨ ਨੂੰ ਸ਼ੌਕ ਨੂੰ ਬੈਠੇ
ਰਮਨਦੀਪ ਕੌਰ।
ਇੱਕ ਬਾਬਾ ਜੀ, ਇੱਕ ਮਿੰਟ।
ਕਦਾ ਪਰਿਵਾਰ
ਭੈਣ ਜੀ, ਕੀ ਨਾ ਆਪਣਾ, ਕੀ ਗੱਲ ਹੋਈ ਤੁਹਾਡੇ?
ਰਮਨਦੀਪ ਕੌਰ।
ਕੀ ਨਾ ਤੁਹਾਡੇ ਘਰ ਵਾਲੇ ਦਾ?
ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ
ਗੁਰਜੰਟ ਸਿੰਘ।
ਤੇ ਕੀ ਹੋਇਆ ਕੀ ਹੈ?
ਖਾਈ ਜਾਂਦੇ ਤੁਸੀਂ, ਪਬਲਿਕ ਦੇ ਸਰਵੈਂਟ ਕੰਮ ਕਰਨਾ ਤੁਹਾਡਾ ਕੀ ਮਤਲਬ?
ਕੰਮ ਵੇਖਣ ਜਾਣ ਡਏ ਸੀ, ਕਿਸੇ ਨੇ ਗੱਡੀ ਮਾਰਤੀ ਲਿਆ ਕੇ ਵਿੱਚ, ਤਾਂ ਤੇ ਮਾਰਤਾ ਇਹਨਾਂ ਨੂੰ।
ਅੱਛਾ,
ਲੋਕਲ ਬੰਦੇ ਬੈਠੇ ਹੋ।
ਹਾਏ ਮੇਰੇ ਛੋਟੇ ਛੋਟੇ ਬੱਚੇ ਜੇ।
ਗੱਡੀ ਨੰਬਰ ਦੱਸੋ ਸਾਰਾ ਕੁਝ।
ਹਾਏ ਮੇਰੇ ਛੋਟੇ ਛੋਟੇ ਬੱਚੇ ਜੇ।
ਇਹ ਕਹੋ ਕਹੋ ਕਹੋ
ਕਿੰਨੇ ਬੱਚੇ ਆ?
ਤਿੰਨ ਬੱਚੇ ਜੇ ਮੇਰੇ।
ਗੱਡੀ ਨੰਬਰ ਵੀ ਦੱਸੋ ਨਾ।
ਗੱਡੀ ਨੰਬਰ ਉੱਤੇ ਲਿਖਿਆ।
ਉਮਰ ਕਿੰਨੀ ਵੀਰ ਦੀ ਜੀ ਡੈਥ ਹੋਈ ਹੈ?
ਉਮਰ ਹੈਗੀ ਇਹਨਾਂ ਦੀ ਤੀਹ ਬੱਤੀ ਕੁ ਸਾਲ ਉਮਰ ਆ।
ਗੱਡੀ ਨੰਬਰ ਯਾਰ ਪੀਬੀ ਦਸ ਜੇ ਆ ਵੇਖ ਸਾਡੇ ਕੋਲ।
ਓ ਵੀਰੋ, ਅਸੀਂ ਕੁਛ ਨਹੀਂ ਮੰਗਦੇ, ਅਸੀਂ ਵੀਰ ਨੂੰ ਇਨਸਾਫ ਮਿਲੇ, ਅਸੀਂ ਇਹੋ ਹੀ ਚਾਹੁੰਦੇ, ਸਾਨੂੰ ਕੁਛ ਨਹੀਂ ਜੋ।
ਇਹ ਕਾਤੇ ਵੀਰ ਜੀ ਕਾਤੇ ਜਾਣ ਰਹੇ?
ਅਸੀਂ ਮੋਟਰਸਾਈਕਲ ਤੇ ਸੀ।
ਕਿੱਥੋਂ ਕਿੱਥੇ ਜਾ ਰਹੇ?
ਅਸੀਂ ਤਾਂ ਸਰਹਾਲੀ ਨੂੰ ਜਾ ਰਿਹਾ ਸੀ ਕੰਮ ਹੀ ਵੇਖਣ। ਹਾਏ ਹਾਏ, ਪੇਂਟਰ ਦਾ ਕੰਮ ਕਰਦਾ ਸੀ ਜੀਤ
ਪੇਂਟਰ ਦਾ ਕੰਮ ਕਰਦਾ ਸੀ।
ਹਾਂਜੀ ਬਾਈ।
ਸਿੰਘ ਪੇਂਟਰ।
ਬਾਬੂ ਜੀ, ਧਰਨਾ ਕੀ ਬਸ ਹੁਣ?
ਇਹ ਜਿਹੜਾ ਵਾਕਿਆ ਹੋਇਆ, ਸਰਹਾਲੀ ਦਾ ਸਰਪੰਚ ਆ, ਲੌਟ ਦੀ ਉਹਦੀ ਫੈਕਟਰੀ ਆ, ਫੱਤੂ ਉਹਦਾ ਨਾਂ ਆ, ਉਹਦੀ ਨੂੰਹ ਆ,
ਹਾਂ, ਅੱਛਾ
ਉਹ ਗੱਡੀ ਚਲਾ ਰਹੀ ਸੀ। ਉਹ ਜਦੋਂ ਸਾਡੇ ਬੰਦੇ ਵੀ ਹੈਗੇ ਇੱਥੇ ਮੌਜੂਦ, ਸਾਡੇ ਕੋਲੇ ਗਵਾਹ ਹੈਗੇ ਆ ਜਿਨ੍ਹਾਂ ਚੱਕ ਕੇ ਵਿੱਚ ਲਦਾਇਆ। ਜਦੋਂ ਇਹਦੇ ਮੂੰਹ 'ਚ ਪਾਣੀ ਪਾਇਆ, ਪਾਣੀ ਨਹੀਂ ਲੰਘਿਆ, ਮੁੰਡਾ ਉਦੋਂ ਸਿਰ ਸੁੱਟ ਗਿਆ। ਉਹ ਹਾਲਾਂਕਿ ਉਹ ਵੀ ਰੋਣ ਲੱਗੀ ਉੱਤੇ ਵੀ ਇਹ ਕੀ ਭਾਣਾ ਵਰਤ ਗਿਆ।
ਅੱਛਾ
ਉਹ ਛੱਡ ਕੇ ਹਸਪੀਟਲ ਫਰਾਰ ਹੋ ਗਿਆ। ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ? ਪੁਲਿਸ ਪ੍ਰਸ਼ਾਸਨ ਇਹਨਾਂ ਨੇ ਪਤਾ ਕੀ ਆਖਿਆ, ਮਰਿਆ ਬੰਦਾ ਹੋਵੇ ਤੇ ਮੁੱਲ ਡੰਗਰ ਦਾ ਪਾਉਣ।
ਅੱਛਾ,
ਉਹ ਆਂਹਦੇ ਡੰਗਰ 'ਚ ਵੱਜ ਕੇ ਮਰਿਆ, ਡੰਗਰ 'ਚ ਵੱਜਾ ਮਰਿਆ ਹੋਵੇ ਨਾ, ਮੂੰਹ ਛਿੱਲਿਆ ਜਾਂਦਾ, ਗੋਡੇ ਛਿੱਲੇ ਜਾਂਦੇ ਆ, ਸਿਰ ਕਦੇ ਨਹੀਂ ਵੱਜਦਾ।
ਦੋ ਲੱਖ ਰੁਪਈਆ। ਹਾਂਜੀ,
ਮੌਕੇ ਤੇ ਕਦੇ ਬੰਦਾ ਨਹੀਂ ਮਰਦਾ, ਡੰਗਰ 'ਚ ਵੱਜਾ ਬੰਦਾ ਕਦੇ ਨਹੀਂ ਮਰਦਾ।
ਹੂੰ।
ਮੈਂ ਡਰਾਈਵਰ ਆ ਖੁਦ, ਅਸੀਂ ਵਹੀਕਲ ਚਲਾਉਂਦੇ, ਰੋਡ ਤੇ ਚੱਲਦੇ ਆ।
ਕੀ ਲੱਗਦਾ ਤੁਹਾਨੂੰ, ਪੁਲਿਸ ਜਾਣਬੁੱਝ ਕੇ ਮਤਲਬ ਡੰਗਰ ਦਾ ਵਾਕਵਾ ਬਣਾਇਆ?
ਇਹਨਾਂ ਜਾਣ ਕੇ ਵਜਾਇਆ, ਇਹਨਾਂ ਡੰਗਰ ਕਿਵੇਂ ਲਿਖਿਆ ਜਦੋਂ ਬੰਦਾ ਖੁਦ ਮੌਜੂਦਾ ਮਰਿਆ ਪਿਆ? ਜਿਹੜੇ ਸਾਡੇ ਕੋਲ ਚਾਰ ਪੰਜ ਬੰਦੇ ਮੌਜੂਦ ਆ ਜਿਨ੍ਹਾਂ ਨੇ ਚੱਕ ਕੇ ਕਾਰ 'ਚ ਪਾਇਆ, ਉਹਨੇ ਡੰਗਰ ਡੰਗਰ 'ਚ ਵੱਜਾ ਚੱਕਿਆ, ਕਾਰ 'ਚ ਵੱਜਾ ਚੱਕਿਆ।
ਜਸਵੀਰ ਸਿੰਘ ਗੜੀ ਜੇ ਸਾਡੇ।
ਅੱਜ ਧਰਨਾ ਲਾ ਕੇ ਬੈਠੇ ਹਾਈਵੇ ਤੇ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਲਾਸ਼ ਹੈ ਜੀ ਕੱਲ ਦੀ ਜਿਹੜੀ ਪ- ਗੱਡੀ ਮਾਰੀ ਕਿਸੇ ਨੇ ਇੱਥੇ। ਸਰਪੰਚ ਆ ਸਰਹਾਲੀ ਦੀ ਆ ਜਨਾਨੀ, ਇੰਟਰਲੌਕ ਫੈਕਟਰੀ ਆ, ਉਹ ਸਰਪੰਚ ਦੀ ਨੂੰਹ ਆ। ਉਹਨਾਂ ਨੇ ਜਿਹੜੀ ਆ ਮਾਰ ਕੇ ਗੱਡੀ ਇਹਦੇ ਵਿੱਚ ਜੋ ਜ- ਉਹ ਜਾ- ਜ- ਥਾਂ ਤੇ ਹੀ ਮਰ ਗਿਆ ਮੁੰਡਾ, ਠੀਕ ਹੈ। ਮੁੜ ਕੇ ਹਸਪਤਾਲ ਵੀ ਲੈ ਕੇ ਆਏ, ਉੱਥੇ ਫੋਟੋ ਉਹਨਾਂ ਨੇ ਗੱਡੀ ਵੀ ਟੁੱਟੀ ਆ। ਇਹ ਜਿਹੜਾ ਪੁਲ- ਅਸੀਂ ਧਰਨਾ ਲਾਇਆ, ਸਾਰਾ ਹਾਈਵੇ ਜਾਮ ਕੀਤਾ, ਪੁਲਿਸ ਪ੍ਰਸ਼ਾਸਨ ਇਹ ਉਹਨਾਂ ਬੰਦਿਆਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਫੜ ਕੇ ਨਹੀਂ ਲੈ ਕੇ ਕਾਰਵਾਈ ਨਹੀਂ ਕਰ ਰਹੇ।
ਕੱਲ ਹੈਗਾ ਪਰਿਵਾਰ ਵੱਲੋਂ ਕੀ ਸਮਝ ਹੈਗਾ ਜੀ?
ਇਹ ਕੱਲ ਗੁਰਜੰਟ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਨੌਸ਼ਹਿਰਾ ਪੰਨੂਆਂ, ਇਹਦੀ ਮੌਤ ਹੋਈ ਸੀਗੀ। ਕੱਲ ਜੋ ਆਈਓ ਨੂੰ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਪੁਲਿਸ ਥਾਣਾ ਸਰਹਾਲੀ ਨੇ ਇੱਕ ਸੌ ਚੁਹੱਤਰ ਸੀਆਰਪੀਸੀ ਦੀ ਕਾਰਵਾਈ ਕਾਰਵਾਈ ਕਰ ਦਿੱਤੀ ਸੀਗੀ। ਹੁਣ ਅੱਜ ਉਹਨਾਂ ਨੂੰ ਕੋਈ ਇਤਰਾਜ਼ ਸੀਗਾ ਪਰਿਵਾਰ ਵਾਲਿਆਂ ਨੂੰ ਕਿ ਇਹ ਕੋਈ ਗੱਡੀ ਨੇ ਐਕਸੀਡੈਂਟ ਕੀਤਾ ਹੈਗਾ ਆ। ਇਸ ਤੇ ਫਿਰ ਅਸੀਂ ਉਹਨਾਂ ਦੇ ਬਿਆਨ ਲਿਖ ਕੇ ਤੇ ਅੱਜ ਐਕਸੀਡੈਂਟ ਦਾ ਪਰਚਾ ਦਰਜ ਕੀਤਾ ਆ। ਬਟ ਹੁਣ ਉਹ ਪਰਿਵਾਰ ਵਾਲੇ ਜਿਹੜੇ ਹੈਗੇ ਆ, ਉਹ ਕਹਿ ਰਹੇ ਕਿ ਬੰਦਿਆਂ ਨੂੰ ਜਿਹੜਾ ਵਾ ਹੁਣੇ ਫੜਿਆ ਜਾਵੇ। ਇਸ ਕਰਕੇ ਇਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਆ ਕਿ ਪਰਚਾ ਦਰਜ ਕਰ ਦਿੱਤਾ ਹੈ, ਐਫ ਆਈ ਆਰ the copy ਤੁਹਾਨੂੰ ਦਿੰਦੇ ਆ। ਤਫਤੀਸ਼ ਦੌਰਾਨ ਜਿਹੜਾ ਵੀ ਦੋਸ਼ੀ ਹੋਇਆ, ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।